ਦੋਸਤੋ, ਅੱਜ ਕੱਲ੍ਹ ਜਦੋਂ ਵੀ ਅਸੀਂ ਕਿਤੇ ਗੱਡੀ ਲੈ ਕੇ ਜਾਂਦੇ ਹਾਂ ਅਤੇ ਸਾਨੂੰ ਗੱਡੀ ਪਾਰਕ ਕਰਨੀ ਹੁੰਦੀ ਹੈ, ਤਾਂ ਫਿਰ ਗੱਡੀ ਪਾਰਕ ਕਰਨ ਦੇ ਲਈ ਸਾਨੂੰ ਛਾਂ ਨਹੀਂ ਮਿਲਦੀ, ਕਿਉਂਕਿ ਆਧੁਨਿਕ ਦੌਰ ਦੇ ਵਿੱਚ, ਵਿਕਾਸ ਦੇ ਦੌਰ ਦੇ ਵਿੱਚ ਦਰੱਖਤਾਂ ਦੀ ਕਟਾਈ ਹੋ ਰਹੀ ਹੈ। ਖਾਸ ਕਰਕੇ ਨਵੇਂ ਬਾਜ਼ਾਰਾਂ ਦੇ ਵਿੱਚ ਤਾਂ ਬਿਲਕੁਲ ਵੀ ਪਾਰਕਿੰਗ ਵਾਲੀ ਥਾਵਾਂ ਦੇ ਉੱਪਰ ਦਰੱਖਤ ਨਹੀਂ ਹੁੰਦੇ ਅਤੇ ਛਾਂ ਨਹੀਂ ਹੁੰਦੀ। ਤਾਂ ਫਿਰ ਜਦੋਂ ਗੱਡੀ ਸਾਨੂੰ ਧੁੱਪ ਦੇ ਵਿੱਚ ਖੜ੍ਹੀ ਕਰਨੀ ਪੈਂਦੀ ਹੈ, ਤਾਂ ਉਸ ਤੋਂ ਬਾਅਦ ਜਦੋਂ ਅਸੀਂ ਵਾਪਸ ਗੱਡੀ ਦੇ ਵਿੱਚ ਜਾਂਦੇ ਹਾਂ ਅਤੇ ਗੱਡੀ ਨੂੰ ਚੁੱਕਦੇ ਹਾਂ, ਕਿਤੇ ਅਸੀਂ ਵਾਪਸ ਦੂਸਰੀ ਜਗ੍ਹਾ ਜਾਣਾ ਹੁੰਦਾ ਹੈ, ਤਾਂ ਫਿਰ AC ਚਲਾਉਣ ਦੇ ਬਾਵਜੂਦ ਵੀ ਗੱਡੀ ਠੰਡੀ ਨਹੀਂ ਹੁੰਦੀ। ਤਾਂ ਫਿਰ ਹੁਣ ਸਾਨੂੰ ਕਰਨਾ ਕੀ ਪਵੇਗਾ ਕਿ ਅਸੀਂ ਧੁੱਪ ਦੇ ਵਿੱਚ ਵੀ ਗੱਡੀ ਖੜ੍ਹੀ ਕਰਨੀ ਹੈ ਅਤੇ ਸਾਡੀ ਗੱਡੀ ਠੰਡੀ ਵੀ ਰਹੇ, ਅਤੇ ਜਦੋਂ ਅਸੀਂ ਦੁਬਾਰਾ ਤੋਂ ਗੱਡੀ ਲੈ ਕੇ ਵਾਪਸ ਜਾਣਾ ਹੈ ਤਾਂ ਉਸ ਵੇਲੇ ਸਾਡੀ ਗੱਡੀ ਦੇ AC ਚਲਾਉਣ ਤੋਂ ਬਾਅਦ ਗੱਡੀ ਫਟਾਫਟ ਠੰਡੀ ਵੀ ਹੋ ਜਾਵੇ। ਤਾਂ ਇਸ ਦੇ ਲਈ ਕਰਨਾ ਕੀ ਪਊਗਾ? ਤਾਂ ਦੋਸਤੋ, ਸਾਨੂੰ ਥੋੜ੍ਹੀ ਦੋ ਤਿੰਨ ਗੱਲਾਂ ਦਾ ਖਿਆਲ ਰੱਖਣਾ ਪਊਗਾ। ਜੇਕਰ ਅਸੀਂ ਇਹ ਗੱਲਾਂ ਦਾ ਖਿਆਲ ਰੱਖ ਲਈਏ ਗੱਡੀ ਪਾਰਕਿੰਗ ਕਰਨ ਦੇ ਵੇਲੇ, ਤਾਂ ਫਿਰ ਸਾਡੀ ਗੱਡੀ ਜ਼ਿਆਦਾ ਗਰਮ ਵੀ ਨਹੀਂ ਹੋਊਗੀ ਅਤੇ ਗੱਡੀ AC ਚਲਾਉਣ ਤੋਂ ਬਾਅਦ ਜਲਦੀ ਠੰਡੀ ਵੀ ਹੋ ਜਾਊਗੀ। ਤਾਂ ਦੋਸਤੋ, ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ, ਤੇ ਜੇਕਰ ਤੁਸੀਂ BAI G PUNJABI ਤੇ ਪਹਿਲੀ ਵਾਰ ਆਏ ਹੋ ਤਾਂ BAI G PUNJABI ਨੂੰ ਫੋਲੋ, ਲਾਈਕ ਤੇ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਤਾਂ ਦੋਸਤੋ, ਸਾਰੇ ਮਸਲੇ ਦੇ ਹੱਲ ਕਰਨ ਲਈ ਤੁਹਾਨੂੰ ਕੇਵਲ ਦੋ ਕੰਮ ਕਰਨੇ ਪੈਣਗੇ। ਪਹਿਲਾ ਕੰਮ ਕੀ ਹੈ? ਜਦੋਂ ਆ ਕੇ ਤੁਸੀਂ ਗੱਡੀ ਨੂੰ ਪਾਰਕ ਕਰਨਾ, ਜੇਕਰ ਤੁਹਾਨੂੰ ਛਾਂ ਮਿਲ ਜਾਵੇ ਤਾਂ ਬਹੁਤ ਵਧੀਆ, ਜੇਕਰ ਨਹੀਂ ਮਿਲੀ ਤਾਂ ਕੋਈ ਗੱਲ ਨਹੀਂ, ਧੁੱਪ ਦੇ ਵਿੱਚ ਗੱਡੀ ਖੜ੍ਹੀ ਕਰ ਦਿਓ ਬੇਸ਼ੱਕ। ਤੁਸੀਂ ਕੀ ਕਰਨਾ, ਗੱਡੀ ਦੇ ਦੋ ਕ੍ਰਾਸ ਸ਼ੀਸ਼ੇ ਤੁਸੀਂ 1-1 ਸੈਂਟੀਮੀਟਰ ਦੇ ਲਗਭਗ ਖੋਲ੍ਹਣੇ ਨੇ। ਹੁਣ ਇਹ ਕ੍ਰਾਸ ਸ਼ੀਸ਼ੇ ਕਿਵੇਂ ਖੋਲ੍ਹਣੇ ਨੇ? ਸਪੋਜ਼ ਕਰ ਲਓ ਤੁਸੀਂ ਆਹ ਵਾਲਾ ਸ਼ੀਸ਼ਾ, ਕੰਡਕਟਰ ਸਾਈਡ ਦਾ ਸ਼ੀਸ਼ਾ ਖੋਲ੍ਹਦੇ ਹੋ, ਤਾਂ ਫਿਰ ਦੂਜੇ ਪਾਸੇ ਡਰਾਈਵਰ ਸਾਈਡ ਦਾ ਪਿੱਛੇ ਵਾਲਾ ਸ਼ੀਸ਼ਾ। ਇਸ ਤੋਂ ਜੇਕਰ ਆਪਾਂ ਉਲਟ ਚੱਲ ਜਾਈਏ, ਜੇਕਰ ਤੁਸੀਂ ਡਰਾਈਵਰ ਸਾਈਡ ਦਾ ਸ਼ੀਸ਼ਾ ਖੋਲ੍ਹਦੇ ਹੋ ਤਾਂ ਫਿਰ ਕੰਡਕਟਰ ਸਾਈਡ ਦਾ ਇਹ ਵਾਲਾ ਸ਼ੀਸ਼ਾ। ਇਹਨਾਂ ਸ਼ੀਸ਼ਿਆਂ ਨੂੰ ਤੁਸੀਂ 1 ਸੈਂਟੀਮੀਟਰ ਦੇ ਲਗਭਗ ਆਪਾਂ ਡਾਊਨ ਕਰਕੇ ਰੱਖਾਂਗੇ। ਜੇਕਰ ਗੱਡੀ ਦੇ ਇੱਥੇ ਵਾਈਜ਼ਰ ਲੱਗਿਆ ਹੁੰਦਾ ਹੈ ਤਾਂ ਫਿਰ ਕੋਈ ਐਡੀ ਦਿੱਕਤ ਨਹੀਂ ਹੁੰਦੀ, ਤੁਸੀਂ ਥੋੜ੍ਹਾ ਜਿਹਾ ਵੱਧ ਵੀ ਖੋਲ੍ਹ ਸਕਦੇ ਹੋ। ਜੇਕਰ ਵਾਈਜ਼ਰ ਗੱਡੀ ਦੇ ਵਿੱਚ ਨਹੀਂ ਹੈਗਾ ਮੌਜੂਦ ਤਾਂ ਤੁਸੀਂ 1 ਸੈਂਟੀਮੀਟਰ ਤੋਂ ਵੀ ਥੋੜ੍ਹਾ ਜਿਹਾ ਘਟਾ ਸਕਦੇ ਹੋ, ਲਗਭਗ ਅੱਧੇ ਸੈਂਟੀਮੀਟਰ ਤੱਕ ਤੁਹਾਨੂੰ ਇਹ ਕੰਮ ਕਰਨਾ ਪਵੇਗਾ। ਇੱਕ ਗੱਲ ਜ਼ਰੂਰ ਯਾਦ ਰੱਖਣੀ ਕਿ ਇਹ ਅਸੀਂ ਕ੍ਰਾਸ ਸ਼ੀਸ਼ਿਆਂ ਦੀ ਗੱਲ ਕਰ ਰਹੇ ਹਾਂ। ਹੁਣ ਮੈਂ ਤੁਹਾਨੂੰ ਇਸ ਨਾਲ ਕੀ ਹੋਵੇਗਾ? ਇਸ ਨਾਲ ਇਹ ਹੋਵੇਗਾ ਕਿ ਜਦੋਂ ਅਸੀਂ ਗੱਡੀ ਨੂੰ ਪਾਰਕ ਕਰ ਦਿੰਦੇ ਹਾਂ, ਧੁੱਪ ਦੇ ਵਿੱਚ ਖੜ੍ਹੀ ਕਰਦੇ ਹਾਂ, ਤਾਂ ਗੱਡੀ ਦੇ ਅੰਦਰ ਕੁਝ ਗੈਸਾਂ ਬਣਦੀਆਂ ਨੇ ਅਤੇ ਸੂਰਜ ਦੀ ਗਰਮੀ ਦੇ ਨਾਲ ਗੱਡੀ ਦੇ ਅੰਦਰ ਹੀਟ ਵੀ ਪੈਦਾ ਹੁੰਦੀ ਹੈ। ਜਦੋਂ ਅਸੀਂ ਸ਼ੀਸ਼ਿਆਂ ਨੂੰ ਥੋੜ੍ਹਾ ਥੋੜ੍ਹਾ ਖੋਲ੍ਹ ਕੇ ਰੱਖਦੇ ਹਾਂ, ਉਹ ਵੀ ਕ੍ਰਾਸ ਸ਼ੀਸ਼ਿਆਂ ਨੂੰ, ਤਾਂ ਫਿਰ ਗੱਡੀ ਦੇ ਵਿੱਚ ਪੈਦਾ ਹੋਣ ਵਾਲੀ ਅਗਲੇ ਕੈਬਿਨ ਅਤੇ ਪਿਛਲੇ ਕੈਬਿਨ ਦੀ ਗੈਸ ਅਤੇ ਹੀਟ ਦੋਵੇਂ ਗੱਡੀ ਚੋਂ ਬਾਹਰ ਨਿਕਲਦੀਆਂ ਰਹਿੰਦੀਆਂ, ਸੋ ਗੱਡੀ ਜ਼ਿਆਦਾ ਗਰਮ ਨਹੀਂ ਹੁੰਦੀ। ਹੁਣ ਦੂਸਰਾ ਕੰਮ ਕਿਹੜਾ ਹੈਗਾ ਜਿਹੜਾ ਤੁਹਾਨੂੰ ਕਰਨਾ ਪਵੇਗਾ? ਦੂਜਾ ਕੰਮ ਤੁਸੀਂ ਉਦੋਂ ਕਰਨਾ ਹੈ ਜਦੋਂ ਤੁਸੀਂ ਗੱਡੀ ਨੂੰ ਵਾਪਸ ਲੈਣ ਦੇ ਲਈ ਆਉਣਾ, ਕਹਿਣ ਦਾ ਮਤਲਬ ਡਰਾਈਵ ਕਰਕੇ ਆਪਾਂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਲੈ ਕੇ ਜਾਣਾ, ਉਸ ਵਕਤ ਕਰਨ ਵਾਲਾ ਹੈਗਾ ਇਹ ਦੂਜਾ ਕੰਮ। ਤਾਂ ਜਦੋਂ ਤੁਸੀਂ ਵਾਪਸ ਗੱਡੀ ਨੂੰ ਲੈਣ ਆਵੋ ਤਾਂ ਫਿਰ ਤੁਸੀਂ ਉਸ ਵਕਤ ਡਰਾਈਵਰ ਸਾਈਡ ਦੀ ਤਾਕੀ ਨੂੰ ਪੂਰਾ ਖੋਲ੍ਹ ਲੈਣਾ ਹੈ ਅਤੇ ਨਾਲ ਹੀ ਕੰਡਕਟਰ ਸਾਈਡ ਦੀ ਇਹ ਵਾਲੀ ਤਾਕੀ ਨੂੰ ਪੂਰਾ ਖੋਲ੍ਹ ਦੇਣਾ। ਤਾਂ ਕੀ ਕਰਨਾ ਪਊਗਾ ਆਪਾਂ ਨੂੰ? ਡਰਾਈਵਰ ਸਾਈਡ ਦੀ ਤਾਕੀ ਨੂੰ 4 ਤੋਂ 5 ਵਾਰੀ, ਲਗਭਗ 10 ਵਾਰੀ ਬੰਦ ਖੋਲ੍ਹ ਬੰਦ ਖੋਲ੍ਹ ਕਰਨਾ ਪਵੇਗਾ। ਇਸ ਤਰ੍ਹਾਂ ਕਰਨ ਨਾਲ ਕੀ ਹੋਵੇਗਾ? ਇਸ ਤਰ੍ਹਾਂ ਕਰਨ ਨਾਲ ਗੱਡੀ ਦੀ ਜੋ ਅੰਦਰ ਵਾਲੀ ਵਾਧੂ ਦੀ ਗਰਮੀ ਹੈਗੀ, ਥੋੜ੍ਹੀ ਜਿਹੀ ਸ਼ੀਸ਼ੇ ਖੋਲ੍ਹਣ ਨਾਲ ਬਾਹਰ ਜਾ ਚੁੱਕੀ ਹੈ ਅਤੇ ਹੁਣ ਵਾਧੂ ਦੀ ਹੀਟ, ਵਾਧੂ ਦੀ ਗੈਸਾਂ ਅਤੇ ਵਾਧੂ ਦੀ ਗਰਮੀ ਜਦੋਂ ਅਸੀਂ ਤਾਕੀ ਨੂੰ ਬਾਰ-ਬਾਰ ਖੋਲ੍ਹਾਂਗੇ, ਬੰਦ ਕਰਾਂਗੇ, ਤਾਂ ਬਾਹਰਲੀ ਹਵਾ ਦੇ ਅੰਦਰ ਜਾਣ ਨਾਲ ਅੰਦਰ ਵਾਲੀ ਵਾਧੂ ਗਰਮੀ ਅਤੇ ਗੈਸਾਂ ਦੂਸਰੀ ਖਿੜਕੀ ਤੋਂ ਬਾਹਰ ਆ ਜਾਣਗੀਆਂ। ਅਤੇ ਹੁਣ ਜਦੋਂ ਤੁਸੀਂ ਗੱਡੀ ਨੂੰ ਲੈ ਕੇ ਜਾਣਾ, ਉਦੋਂ ਵੀ ਇੱਕ ਕੰਮ ਹੋਰ ਕਰਨਾ ਹੈ ਕਿ ਗੱਡੀ ਦੇ ਫਰੰਟ ਵਾਲੇ ਦੋਵੇਂ ਸ਼ੀਸ਼ਿਆਂ ਨੂੰ ਅੱਧਾ, ਕਮ ਸੇ ਕਮ ਅੱਧਾ ਡਾਊਨ ਕਰ ਦਿਓ, ਤਾਂ ਉਸ ਤੋਂ ਬਾਅਦ ਗੱਡੀ ਨੂੰ 50 ਤੋਂ 100 ਮੀਟਰ ਤੱਕ ਲੈ ਕੇ ਜਾਓ ਅਤੇ ਉਸ ਤੋਂ ਬਾਅਦ ਗੱਡੀ ਦਾ AC on ਕਰੋ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡਾ AC ਫਟਾਫਟ ਗੱਡੀ ਨੂੰ ਠੰਡੀ ਕਰ ਦੇਵੇਗਾ। ਤੁਹਾਡੀ ਗੱਡੀ ਧੁੱਪ ਦੇ ਵਿੱਚ ਬੇਸ਼ੱਕ ਖੜ੍ਹੀ ਸੀ, ਤੁਹਾਨੂੰ ਗੱਡੀ ਦੇ ਵਿੱਚ ਬੈਠਣ ਤੋਂ ਬਾਅਦ ਉਨੀ ਗਰਮੀ ਵੀ ਨਹੀਂ ਲੱਗੇਗੀ ਅਤੇ ਗੱਡੀ ਜਦੋਂ 50-100 ਮੀਟਰ ਚੱਲ ਜਾਂਦੀ, ਉਸ ਤੋਂ ਬਾਅਦ AC ਨੂੰ ਚਲਾਉਣ ਦੇ ਨਾਲ ਤੁਹਾਡਾ AC ਗੱਡੀ ਦੇ ਕੈਬਿਨ ਨੂੰ ਪੂਰੀ ਤਰ੍ਹਾਂ ਦੇ ਨਾਲ ਠੰਡਾ ਵੀ ਕਰ ਦੇਵੇਗਾ। ਸੋ ਦੋਸਤੋ, ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਤੇ ਜੇਕਰ ਤੁਸੀਂ BAI G PUNJABI ਤੇ ਪਹਿਲੀ ਵਾਰ ਆਏ ਹੋ ਤਾਂ BAI G PUNJABI ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ ਜੀ, ਫਿਰ ਮਿਲਾਂਗੇ।